ਲੋਕ ਗਰੀਬ ਲੋਕ ਹੈ ਜੀ, ਮੁਰਗੀ ਤੇ ਬੱਕਰੀ ਦਾ ਤਾਂ ਮੁਆਵਜ਼ਾ ਮੰਗਦੇ ਨਹੀਂ, ਉਹ ਮੰਗਦੇ ਆ ਵੀ ਸਾਡੀ ਮਦਦ ਕੀਤੀ ਜਾਵੇ।
ਸਨ 63 64 ਚ ਆਇਆ ਸੀ, ਉਦੋਂ ਸਾਡਾ ਪਿੰਡ ਸਾਰੇ ਟਿੱਬਿਆਂ ਤੇ ਜਾ ਕੇ ਬਹਿਣ ਲੱਗ ਗਿਆ ਸੀ। ਉਦੋਂ ਬਾਅਦ ਆਹ ਆਇਆ। ਅੱਛਾ, ਪਿੰਡ ਦੀਆਂ ਹੋ ਗਈਆਂ ਦੁਸ਼ਮਣੀਆਂ ਤੌਰ ਤੇ। ਉੱਥੇ ਕੋਈ ਸੜਕਾਂ ਲਾਉਣ ਜਾਂਦਾ ਸੀ ਤਾਂ ਅੱਗੋਂ ਉਹ ਕਹਿੰਦੇ ਸੀ ਅਸੀਂ ਇੱਧਰ ਨਹੀਂ ਲਾਉਣ ਦਿੰਦੇ। ਅਖੀਰੀ ਹਾਨੀ ਸਾਹਿਬ
ਸਾਰੇ ਪਾਸੇ ਪਾਣੀ ਪਾਣੀ।
ਪਿੰਡ ਦੇ ਵਿੱਚ ਦਾਨੇ ਵਾਲੇ ਸਾਹਿਬ ਬਹੁਤ ਹੀ ਬੁਰੇ ਹਾਲਾਤ ਹੈ ਜੀ। ਜਿਹੜਾ ਮੀਂਹ ਆਇਆ ਇਹਦੇ ਨਾਲ 4-5 ਪਿੰਡ ਜਿਹੜੇ ਅਬੋਹਰ ਹਲਕੇ ਦੇ ਆ, ਉਹਨਾਂ ਦੇ ਵਿੱਚ ਪਾਣੀ ਹਜੇ ਵੀ ਖੜਾ 8 ਦਿਨਾਂ ਦੇ ਬੀਤ ਜਾਣ ਦੇ ਬਾਵਜੂਦ।
290 ਰੁਪਏ ਹੈ ਦਿਹਾੜੀ।
ਜੀ।
ਅੱਛਾ, 290 ਦੇ ਨਾਲ ਗਰੀਬ ਬੰਦਾ ਦਿਹਾੜੀ ਜਾ ਕੇ ਮਕਾਨ ਸੰਭਾਲੂਗਾ ਕਿ ਦਿਹਾੜੀ ਕਰੂਗਾ? ਤੇ ਦਿਹਾੜੀ ਵਾਲੇ ਸਾਦੇ ਆ।
ਇਹ ਬਿਲਕੁਲ ਖਤਮ ਹੋ ਗਿਆ ਤੇ ਬਚਿਆ ਕੀ ਹੈ ਜੀ ਇੱਥੇ ਘਰ ਦੇ ਵਿੱਚ? ਇਕੱਲਾ ਚਿੱਕੜ।
ਕਿ ਇੱਥੇ ਜਿਹੜੇ ਹਲਕਾ ਇੰਚਾਰਜ ਸਾਹਿਬ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਤਾਂ 4 ਦਿਨ ਤੱਕ ਇੱਥੇ ਸਾਰ ਵੀ ਨਹੀਂ ਲਈ।
ਸਾਡੇ ਵਰਗੇ ਬਜ਼ੁਰਗ ਤਾਂ ਕੱਪੜਾ ਪਾ ਲੈਂਦੇ ਸੀ ਡੰਡੇ ਤੇ, ਤੇ ਉਹ ਰਾਤ ਨੂੰ ਹਿਲਾ ਲਾ ਕੇ ਆ ਟਾਈਮ ਪਾਸ। ਸਰਕਾਰਾਂ ਨੂੰ ਕੀ ਚੱਟੀਏ, ਰੋਣੇ ਤਾਂ ਇਸ ਗੱਲ ਨੂੰ ਆ ਵੀ ਸਰਕਾਰ ਬਣਾਉਣ ਦਾ ਕੀ ਫਾਇਦਾ।
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਮੈਂ ਇਸ ਵਕਤ ਸਵਰਨ ਸਿੰਘ ਦਾਨੇਵਾਲੀਆ ਅਬੋਹਰ ਤਹਿਸੀਲ ਦੇ ਪਿੰਡ ਸੱਪਾਂ ਵਾਲੀ ਤੋਂ ਤੁਹਾਡੇ ਨਾਲ ਜੁੜਿਆ। ਇੱਥੇ ਜਿਹੜਾ ਪਿਛਲੇ ਸ਼ੁੱਕਰਵਾਰ ਨੂੰ 1 ਤਰੀਕ ਨੂੰ ਜਿਹੜਾ ਮੀਂਹ ਪਿਆ ਸੀਗਾ, ਪਿੰਡ ਦੇ ਨੌਜਵਾਨਾਂ ਵੱਲੋਂ ਮਿਹਨਤ ਕਰਕੇ ਜਿਹੜਾ ਇੱਥੋਂ ਪਾਣੀ ਜਿਹੜਾ ਇੱਕ ਵਾਰੀ ਕੱਢ ਦਿੱਤਾ ਗਿਆ। ਖੇਤਾਂ ਦੇ ਵਿੱਚ ਪਾਣੀ ਖੜ੍ਹਾ, ਪਰ ਤੁਹਾਨੂੰ ਕੁਝ ਦਿਖਾਉਣੇ ਹੈ ਕਿ ਪਾਣੀ ਕਿੱਥੋਂ ਤੱਕ ਪਹੁੰਚ ਗਿਆ ਸੀ। ਜਿਸ ਜਗ੍ਹਾ ਦੇ ਉੱਤੇ ਮੈਂ ਖੜ੍ਹਾ, ਤਕਰੀਬਨ ਆਲੇ ਦੁਆਲੇ ਨਾਲੋਂ 2.5-3 ਫੁੱਟ ਉੱਚਾ ਹੈ ਤੇ ਇਹ ਘਰ ਦੇ ਵਿੱਚ ਜਿਹੜੇ ਘਰ ਵਾਲੇ ਰਹਿਣ ਵਾਲੇ ਸੀ ਸਾਨੂੰ ਮਿਲੇ ਨਹੀਂ, ਪਰ ਆਂਢ ਗੁਆਂਢ ਦੇ ਲੋਕਾਂ ਨੇ ਦੱਸਿਆ ਕਿ ਇਹ ਘਰ ਖਾਲੀ ਕਰਕੇ ਕਿਤੇ ਹੋਰ ਚਲੇ ਗਏ ਨੇ। ਆਹ ਨਿਸ਼ਾਨ ਤੁਹਾਨੂੰ ਦਿਖਦੇ ਨੇ, ਇੱਥੋਂ ਤੱਕ ਜਿਹੜਾ ਪਾਣੀ ਇਸ ਘਰ ਦੇ ਵਿੱਚ ਵੜ ਚੁੱਕਿਆ ਸੀਗਾ। ਤੇ ਘਰ ਦੀ ਸਥਿਤੀ ਜੇਕਰ ਦੇਖੀਏ, ਤੁਸੀਂ ਦੇਖ ਸਕਦੇ ਹੋ ਕਿ ਸਮਾਨ ਕੱਢਣ ਦਾ ਜਿਹੜਾ ਅੰਦਰ ਦੀ ਸਥਿਤੀ ਤੁਹਾਨੂੰ ਦਿਖਾਉਣਾ ਕਿ ਕਿਸ ਤਰ੍ਹਾਂ ਚਿੱਕੜ ਦੇ ਨਾਲ ਜਿਹੜਾ ਇਹ ਘਰ ਭਰ ਗਿਆ ਸੀਗਾ। ਸਾਹਮਣੇ ਤੁਸੀਂ ਸਮਾਨ ਦੇਖ ਰਹੇ ਹੋ, ਜਿਹੜਾ ਡਰੈਸਿੰਗ ਟੇਬਲ ਹੈ ਜਾਂ ਹੋਰ ਹੈ, ਇਹ ਬਿਲਕੁਲ ਖਤਮ ਹੋ ਗਿਆ ਤੇ ਬਚਿਆ ਕੀ ਹੈ ਜੀ ਇੱਥੇ ਘਰ ਦੇ ਵਿੱਚ? ਇਕੱਲਾ ਚਿੱਕੜ। ਹੁਣ ਇਹ ਚਿੱਕੜ ਦੀ ਸਥਿਤੀ ਹੈ। ਇਹ ਘਰ ਅੱਗੇ ਹੋਰ ਵੀ ਨੇ ਪਿੰਡ ਸੱਪਾਂ ਵਾਲੀ ਦੇ ਵਿੱਚ ਜਿਹੜੇ ਘਰ ਫਟ ਗਏ ਨੇ ਤੇ ਸਮਾਨ ਜਿਹੜਾ ਹੈ ਇੱਥੋਂ ਉਹ ਛੱਡ ਕੇ ਕਿਤੇ ਹੋਰ ਉਹਨਾਂ ਨੇ ਆਪਦਾ ਵਸੋਂ ਕਰ ਲਈ ਹੈ। ਸੋ ਇਹ ਤੁਸੀਂ ਦੇਖ ਰਹੇ ਹੋ ਕਿ ਇੱਧਰ ਸਮਾਨ ਪਿਆ ਸਾਰਾ ਉੱਚੇ ਥਾਂ ਦੇ ਉੱਤੇ ਰੱਖ ਕੇ ਗਏ ਨੇ ਤੇ ਤੁਹਾਨੂੰ ਹੋਰ ਵੀ ਸਥਿਤੀ ਜਿਹੜੀ ਹੈ ਇੱਥੋਂ ਦੀ ਦਿਖਾਉਣੇ ਆ ਪਿੰਡ ਸੱਪਾਂ ਵਾਲੀ ਦੀ। ਘਰ ਜਿਹੜੇ ਨੇ ਇੱਥੇ ਫਟਣੇ ਸ਼ੁਰੂ ਹੋ ਗਏ ਆ, ਤਕਰੀਬਨ ਕੋਈ 4 ਤੋਂ 5 ਫੁੱਟ ਉੱਚਾ ਪਾਣੀ ਜਿਹੜਾ ਇੱਥੇ ਚੜ੍ਹ ਗਿਆ ਸੀ। ਸੋ ਇਸ ਤਰ੍ਹਾਂ ਹੀ ਜਿਹੜਾ ਹੈਗਾ ਇੱਕ ਹੋਰ ਘਰ ਹੈ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਗੰਗਾ ਰਾਮ ਸਨਬ ਰਾਮ ਸਿੰਘ ਹੈ ਜੀ।
ਅੱਛਾ ਗੰਗਾ ਰਾਮ ਜੀ, ਦਿਖਾਓ ਤੁਹਾਡਾ ਨੁਕਸਾਨ ਜਿਹੜਾ ਕਿੱਥੇ ਕਿੱਥੇ ਹੋਇਆ। ਇਹ ਘਰ ਦੀਆਂ ਜਿਹੜੀਆਂ ਬਿਲਕੁਲ ਨਵਾਂ ਘਰ ਬਣਿਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਹ ਬਿਲਕੁਲ ਜਿਹੜਾ ਇਹ ਕੰਧਾਂ ਜਿਹੜੀਆਂ ਫਟ ਚੁੱਕੀਆਂ ਨੇ, ਕਿਸੇ ਵੀ ਸਮੇਂ ਵੱਡਾ ਹਾਦਸਾ ਜਿਹੜਾ ਹੋ ਸਕਦਾ।
ਔਰ ਪੇਟੀ ਮਗਰ ਹੈਗੀ ਜੀ।
ਇਹ ਇਹਨਾਂ ਨੇ ਕੁਛ ਰਿਪੇਅਰ ਕਰਾਈ ਹੈ, ਆਪਦਾ ਕੰਮ ਜਿਹੜਾ ਇੱਥੇ ਚਲਾਇਆ, ਪਰ ਫਿਰ ਵੀ ਜਿਹੜੀਆਂ ਤਰੇੜਾਂ ਆ ਗਈਆਂ ਨੇ। ਤੁਹਾਨੂੰ ਹੋਰ ਵੀ ਦਿਖਾਉਣੇ ਆ ਇੱਥੋਂ ਕਿ ਬਿਲਕੁਲ ਜੀ ਤੁਹਾਨੂੰ ਦਿਖਾਉਣੇ ਆ। ਇਸ ਜਗ੍ਹਾ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਉੱਪਰ ਆਹਾ ਕੰਧ ਜਿਹੜੀ ਹੈ ਜੋੜ ਛੱਡ ਚੁੱਕੀ ਹੈ, ਉੱਪਰੋਂ ਜੋੜ ਛੱਡ ਗਿਆ। ਇਸ ਕਮਰੇ ਦੇ ਵਿੱਚ ਵੀ ਸਥਿਤੀ ਕੋਈ ਬਹੁਤ ਹੀ ਚੰਗੀ ਨਹੀਂ, ਦੀਵਾਰ ਦੋਨੇ ਪਾਸਿਓਂ ਜਿਹੜੀ ਹੈ ਫਟ ਗਈ ਹੈ। ਇਹ ਇਕੱਲੇ ਇਹ ਹਾਲਾਤ ਨਹੀਂ, ਤੁਹਾਨੂੰ ਹੋਰ ਵੀ ਕਈ ਘਰਾਂ ਦੇ ਹਾਲਾਤ ਦਿਖਾਉਣੇ ਆ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਤੇ 2020 ਦੇ ਵਿੱਚ ਇਹ ਮਕਾਨ ਬਣਿਆ, ਹਜੇ ਕੋਈ ਬਾਹਲਾ ਪੁਰਾਣਾ ਮਕਾਨ ਨਹੀਂ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਿਹੜਾ ਇਹਨਾਂ ਨੂੰ ਗੰਗਾ ਰਾਮ ਨੂੰ ਘਰ ਮਿਲਿਆ ਸੀਗਾ। ਇਹ ਬੋਰਡ ਦੱਸ ਰਿਹਾ ਬਿਲਕੁਲ ਇਹ ਸਾਰਾ। ਤੇ ਇਹ ਘਰ ਜਿਹੜਾ 2020 ਦੇ ਵਿੱਚ ਬਣਿਆ ਸੀ। ਇਹਦੇ ਵਿੱਚ ਪਹਿਲੀ ਕਿਸ਼ਤ ਇਹਨਾਂ ਨੂੰ 30,000 ਦੀ ਆਈ ਹੈ, ਦੂਜੀ 72,000 ਦੀ ਆਈ ਹੈ ਤੇ 90 ਦਿਨ ਮਨਰੇਗਾ ਸਕੀਮ ਅਧੀਨ ਇਹ ਜਿਹੜਾ ਘਰ ਬਣਿਆ ਸੀਗਾ। ਸੋ ਹੋਰ ਵੀ ਤੁਹਾਨੂੰ ਇੱਥੇ ਜਿਹੜੇ ਨੇ ਹਾਲਾਤ ਦਿਖਾਉਣੇ ਆ। ਤੇ ਹਾਂਜੀ, ਹੁਣ ਇੱਧਰ ਵੀ ਜਿਹੜੀ ਹੈ ਪਿੰਡਾਂ ਦੇ ਜਿਹੜੇ ਪਾਣੀ ਵੜਨ ਦੇ ਨਾਲ ਕਈ ਘਰ ਜਿਹੜੇ ਨੇ ਉਹ ਤਰੇੜਾਂ ਆ ਗਈਆਂ ਨੇ ਇਹਨਾਂ ਦੇ, ਕਿਉਂਕਿ ਕਿੰਨੇ ਫੁੱਟ ਪਾਣੀ ਆ ਗਿਆ ਸੀ ਜੀ ਦੱਸੋ ਸਾਨੂੰ ਆ ਕੇ ਇੱਥੇ ਆ ਕੇ? ਹਾਂਜੀ,
ਇੱਥੇ 2-2 3-3 ਫੁੱਟ ਲਾਸਟ ਤੇ ਆ ਗਿਆ ਸੀਗਾ, ਬਾਕੀ ਪਿਛਾਂ ਤਾਂ ਮਗਰ ਕਮਰਿਆਂ ਦੇ 3-3 ਫੁੱਟ ਹੈਗਾ ਸੀ।
ਹਾਂ ਜੀ।
ਹਾਂਜੀ, ਆਹ ਦੇਖੋ ਜੀ, ਪਿੱਛੇ ਮਕਾਨਾਂ ਦੇ ਪਾਣੀ ਆਹ ਤਰੇੜਾਂ ਆ ਗਈਆਂ,
ਤੇ ਹੁਣ ਕੀ ਆ ਤੁਹਾਡੇ ਕਿੰਨੇ? ਹਾਂ ਜੀ,
ਸਾਰੇ ਮਕਾਨ ਡਿੱਗਣ ਵਾਲੇ, ਤੁਹਾਨੂੰ ਜੀ ਨਹੀਂ ਕਰਦਾ ਅੰਦਰ ਵੜਨ ਨੂੰ।
ਹਾਂ
ਇੱਧਰ ਅੰਦਰ ਲੈ ਆਹ ਕੰਧ ਵੀ ਪਾਟ ਗਈ,
ਹਾਂ ਹਾਂ
ਆ ਪਾਣੀ ਦੀ ਵਜ੍ਹਾ ਨਾਲ ਬੈਠੇ ਆ। ਵੇਖੋ ਤਰੇੜਾ ਉੱਤੋਂ ਪੈ ਕੇ ਅੰਦਰ ਤੱਕ ਆ ਉੱਤੇ ਹੋ ਗਈ।
ਜੀ,
ਆਹ ਕੰਧ ਦਾ ਪਤਾ ਨਹੀਂ ਕਦੋਂ ਕਿੱਧਰ ਨੂੰ ਡਿੱਗ ਸਕਦੀ ਹੈ।
ਹਾਂ ਹਾਂ। ਉੱਪਰੋਂ ਛੱਤ ਵੀ ਜਿਹੜੀ ਹੈ ਉਹ ਵੀ ਤਰੇੜ ਛੱਡ ਗਈ ਹੈ।
ਹਾਂ, ਮਤਲਬ
ਉੱਪਰਲਾ ਕਮਰਾ ਵੀ ਥੱਲੇ ਬਹਿ ਗਿਆ ਫਰਸ਼, ਜਿਵੇਂ ਜਿਵੇਂ ਹੁਣ ਪਾਣੀ ਸੁੱਕਦਾ ਨਾ ਥੱਲੇ ਬਹਿੰਦੀ ਜਾਂਦੀ ਜਗ੍ਹਾ ਜੀ।
ਅੱਛਾ ਜੀ। ਹੂੰ ਹੂੰ। ਸੋ ਹਾਂਜੀ ਦੱਸੋ ਜੀ, ਇਹ ਇੱਕ ਜੀ ਦੱਸੋ ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਜਿਵੇਂ ਜ਼ਿਆਦਾ ਪਾਣੀ ਸੁੱਕਦਾ ਨਾ। ਮੇਰੀ 80 ਸਾਲ ਦੀ ਉਮਰ।
80 ਸਾਲ ਦੀ। ਕੀ ਨਾਂ ਜੀ ਤੁਹਾਡਾ?
ਰੇਸ਼ਮ ਸਿੰਘ ਹੈ।
ਰੇਸ਼ਮ ਸਿੰਘ ਜੀ, ਇੰਨੇ ਸਾਲਾਂ ਦੇ ਵਿੱਚ ਤੁਸੀਂ ਇੰਨਾ ਭਾਰੀ ਮੀਂਹ ਦੇਖਿਆ ਕਿਤੇ?
ਹਾਂਜੀ ਹਾਂਜੀ, 63 64 ਚ, ਸਨ 63 64 ਚ ਆਇਆ ਸੀ।
ਹਾਂਜੀ, ਇਹ ਤੋਂ ਪਹਿਲਾਂ ਕਦੋਂ ਆਇਆ ਸੀ? ਹੂੰ
ਉਦੋਂ ਸਾਡਾ ਪਿੰਡ ਸਾਰੇ ਟਿੱਬਿਆਂ ਤੇ ਜਾ ਕੇ ਬਹਿਣ ਲੱਗ ਗਿਆ ਸੀ। ਉਦੋਂ ਬਾਅਦ ਆ ਆਇਆ।
ਹੂੰ
ਇਹਨੂੰ ਪਤਾ ਸ਼ਿਕਾਇਤ ਕੀ ਹੋਈ ਹੈ? ਪਿੰਡ ਦਾ ਨਿਕਾਸ ਹੈ ਨਹੀਂ ਪਾਣੀ ਦਾ।
ਹੂੰ ਹੂੰ
ਮੋਟਰਾਂ ਲੱਗੀਆਂ ਜਾਂਦੀਆਂ ਸੇਮ ਨਾਲੇ 'ਚ, ਪਰ ਉਹ ਕੱਢ ਨਹੀਂ ਸਕਦੀਆਂ ਕਿਉਂਕਿ ਥੱਲੇ ਵਾਲਾ ਪਾਣੀ ਉੱਚਾ ਆ ਗਿਆ। ਥੱਲੇ ਵਾਲਾ ਪਾਣੀ ਹੈ ਨਾ ਜਿਹੜਾ, ਉਹ ਉੱਚਾ ਆ ਗਿਆ। ਉਹਦੀ ਵਜ੍ਹਾ ਨਾਲ ਬਾਰਿਸ਼ ਐਡੀ ਕੋਈ ਜਿਹੜੀ ਹੈ ਨਾ ਮਾਰ ਵਾਲੀ ਨਹੀਂ ਸੀ।
ਹੂੰ
ਮਤਲਬ ਸੇਮ ਵਾਲੀ ਨਾਲ ਵਜ੍ਹਾ ਨਾਲ ਜਿਹੜਾ 4 ਘੰਟੇ ਲਗਾਤਾਰ ਬਾਰਿਸ਼ ਪੈਣੀ ਨਾ, ਬਹੁਤ ਜ਼ਿਆਦਾ ਚੱਲ ਸਕਦਾ ਔਖੀ, ਕਿਉਂਕਿ ਹੁਣ ਕੱਚੀ ਮਿੱਟੀ ਤਾਂ ਹੈ ਨਹੀਂ, ਹੁਣ ਤਾਂ ਪੱਕੀਆਂ, ਉਹ ਪਾਣੀ ਨੂੰ ਖਿੱਚ ਨਹੀਂ ਸਕਦੀ।
ਜੀ
ਨਿਕਾਸ ਤਾਂ ਬਾਹਰ ਜਾਊਗਾ ਤੇ ਨਿਕਾਸ ਹੈ ਕੋਈ ਨਹੀਂ ਪਿੰਡਾਂ ਦਾ, ਇਸ ਕਾਰਨ ਮਕਾਨ ਬਹਿੰਦੇ ਜਾਂਦੇ। ਹੁਣ ਤੁਸੀਂ ਇੱਧਰ ਮਾੜੀ ਜਿਹੀ ਨਿਗਾਹ ਮਾਰੋ, ਇੱਕ ਇੱਥੋਂ ਲੈ ਕੇ ਉਹ ਮਕਾਨ ਵੇਖੋ ਕਿੱਥੋਂ ਤੱਕ ਤਰੇੜਾ, ਉਹ ਨਜ਼ਰ ਆਈ ਨਹੀਂ ਪੌੜੀ ਕੋਲ।
ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹਨਾਂ ਦਾ ਕੋਈ ਇਤਬਾਰ ਨਹੀਂ, ਜਿਵੇਂ ਜਿਵੇਂ ਧੁੱਪ ਬਹਿੰਦੀ ਜਾਂਦੀ ਤੇ ਉਵੇਂ ਮਿੱਟੀ ਆ। ਤੁਹਾਨੂੰ ਮਾੜਾ ਜਿਹਾ ਦਿਖਾਵਾਂ, ਆ ਮਾੜਾ ਜਿਹਾ ਦੇਖਿਆ ਜੀ, ਇਹ ਉੱਪਰਲੇ ਤਾਂ ਆਪਾਂ ਵੇਖ ਲੈਂਦੇ ਆ, ਥੱਲੇ ਵਾਲੀਆਂ ਵੇਖੋ ਕਿਵੇਂ
ਹੂੰ ਹੂੰ ਹਾਂਜੀ, ਹਾਂ, ਹੂੰ ਹੂੰ
ਢੋਂਦੇ ਨਾ ਇੱਥੇ ਨਾਲ।
ਬਹਿੰਦੀ ਜਾਂਦੀ ਨਾ।
ਹਾਂਜੀ, ਹਾਂ ਦੇ ਹੂੰ ਹੂੰ
ਇਹਨਾਂ ਦਾ ਕੋਈ ਇਤਬਾਰ ਨਹੀਂ, ਇਹਨਾਂ ਨੇ ਕਿੱਥੇ ਬਹਿ ਜਾਣਾ।
ਇਹ ਐਮਰਜੈਂਸੀ ਬਾਰਿਸ਼ ਜਿਹੜੀ ਆਈ ਹੈ ਨਾ ਇੱਕੋ ਦਮ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਬੋਲਾ ਬੱਦਲ, ਇਹ ਬੋਲਾ ਬੱਦਲ ਸੀ, ਨਾ ਗੱਜਦਾ ਸੀ ਨਾ ਬੋਲਦਾ ਸੀ, ਇੱਕੋ ਦਮ ਉਤਰਿਆ ਤੇ ਇੱਕੋ ਦਮ ਨਾਲ ਦੀ ਨਾਲ ਬਸ ਫਿਰ ਮੁੜ ਕੇ ਬੰਦ ਨਹੀਂ ਹੋਇਆ।
ਜਿਵੇਂ ਜਿਵੇਂ ਹਾਂ ਸੁੱਤੀ ਹੋਈ ਪਈ ਆ। ਖੱਡੇ ਬਣ ਗਏ ਸਾਰੇ।
ਉਹਨੇ ਆ ਕੀਤਾ ਕੰਮ। ਅੱਛਾ, ਪਿੰਡ ਦੀਆਂ ਹੋ ਗਈਆਂ ਦੁਸ਼ਮਣੀਆਂ ਤੌਰ ਤੇ, ਉੱਥੇ ਕੋਈ ਸੜਕਾਂ ਲਾਉਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਅਸੀਂ ਇੱਧਰ ਨਹੀਂ ਲਾਉਣ ਦਿੰਦੇ।
ਉਹ ਸਾਰੇ ਪਾਸੇ ਪਾਣੀ ਪਾਣੀ ਹੈਗਾ, ਸਾਰੇ ਪਾਸੇ ਪਾਣੀ।
ਅਖੀਰੀ ਹਾਨੀ ਸਾਰ ਪਾਣੀ ਜੋ ਹੋ ਗਿਆ ਸਾਰੇ ਪਿੰਡ ਦੇ ਵਿੱਚ। ਫਿਰ ਹਾਨੀ ਸਾਰ ਨੂੰ ਇੱਕ ਤਾਂ ਖੇਤਾਂ 'ਚ ਸਿੱਟੀ ਮੋਟਰ ਲਾ ਕੇ 6 ਇੰਚੀ, ਇੱਕ ਨਹਿਰ 'ਚ ਸਿੱਟਿਆ ਤੇ ਫਿਰ ਨਿਕਲਿਆ ਪਾਣੀ।
ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਿੰਡ ਦੇ ਵਿੱਚ ਇੱਕ ਸਥਿਤੀ ਹੈ। ਸਾਡੇ ਨਾਲ ਇੱਥੇ ਹਰਪ੍ਰੀਤ ਸਿੰਘ ਜੀ ਵੀ ਆਏ ਨੇ, ਪਿੰਡ ਨਾਲ ਦੌਲਤਪੁਰਾ। ਤੇ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਹੈ ਜੀ ਇਲਾਕੇ ਦੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਪਿੰਡ ਦੇ ਵਿੱਚ ਜਿਵੇਂ ਦੱਸਿਆ, ਕਹਿੰਦੇ ਬਜ਼ੁਰਗ ਕਹਿੰਦੇ 63 ਦੇ ਵਿੱਚ ਮੀਂਹ ਆਇਆ ਸੀ, ਹੁਣ ਆਇਆ, ਇਹ ਕੀ ਹਾਲਾਤ ਹੈ ਪਿੰਡਾਂ ਦੇ ਵਿੱਚ?
ਪਿੰਡ ਦੇ ਵਿੱਚ ਦਾਨੇ ਵਾਲੇ ਸਾਹਿਬ ਬਹੁਤ ਹੀ ਬੁਰੇ ਹਾਲਾਤ ਹੈ ਜੀ। ਜਿਹੜਾ ਮੀਂਹ ਆਇਆ ਇਹਦੇ ਨਾਲ 4-5 ਪਿੰਡ ਜਿਹੜੇ ਅਬੋਹਰ ਹਲਕੇ ਦੇ ਆ, ਉਹਨਾਂ ਦੇ ਵਿੱਚ ਪਾਣੀ ਹਜੇ ਵੀ ਖੜਾ 8 ਦਿਨਾਂ ਦੇ ਬੀਤ ਜਾਣ ਦੇ ਬਾਵਜੂਦ। ਲੋਕਾਂ ਦੀ ਸਰਕਾਰ ਨੇ ਮਦਦ ਨਹੀਂ ਕੀਤੀ, ਲੋਕਾਂ ਨੇ ਆਪ ਪਾਣੀ ਕੱਢਿਆ।
ਆਪ ਕੱਢਿਆ। ਹਾਂ।
ਜਿਹੜੇ ਪਿੰਡ ਦੇ ਵਿੱਚ ਤੁਸੀਂ ਖੜੇ ਹੋ, ਇਸ ਪਿੰਡ ਦੇ ਵਿੱਚ 175 ਦੇ ਕਰੀਬ ਮਕਾਨ ਆ ਜਿਹੜੇ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੇ ਆ ਔਰ ਉਹਨਾਂ ਲੋਕਾਂ ਦੀ ਸਰਕਾਰ ਦੀ ਮਦਦ ਦੀ ਉਡੀਕ ਕਰ ਰਹੇ ਆ। ਪ੍ਰਸ਼ਾਸਨ ਵੱਲੋਂ ਕੋਈ ਵੀ ਹਲੇ ਤੱਕ ਸਰਵੇ ਕਰਨ ਨਹੀਂ ਆਇਆ, ਕੋਈ ਇੱਥੇ ਬੰਦਾ ਨਹੀਂ ਪਹੁੰਚਿਆਗਾ। ਅਸੀਂ ਇਹੀ ਉਮੀਦ ਕਰਦੇ ਹਾਂ ਵੀ ਸਰਕਾਰ ਆਉਣ ਵਾਲੇ ਦਿਨਾਂ 'ਚ, ਕਿਉਂ ਲੋਕ ਗਰੀਬ ਲੋਕ ਹੈ ਜੀ, ਮੁਰਗੀ ਤੇ ਬੱਕਰੀ ਦਾ ਤਾਂ ਮੁਆਵਜ਼ਾ ਮੰਗਦੇ ਨਹੀਂ, ਉਹ ਮੰਗਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪ ਦਾ ਜਿਹੜਾ ਵਪਾਰ ਹੈ ਜਾਂ ਆਪਦਾ ਜਿਹੜਾ ਕੰਮਕਾਰ ਕਰ ਸਕੀਏ। ਤੁਸੀਂ ਦੇਖੋ ਵੀ ਇੱਥੇ ਲੇਬਰ ਕਲਾਸ ਹੈ, ਖੇਤਾਂ 'ਚ ਪਾਣੀ ਖੜ੍ਹ ਗਿਆ, ਦਿਹਾੜੀ ਕਰਨ ਦੇ ਲਾਇਕ ਵੀ ਨਹੀਂ ਬਚੇ ਵੀ ਇਹ ਲੋਕ ਕੱਲ੍ਹ ਨੂੰ ਖੇਤਾਂ 'ਚ ਦਿਹਾੜੀ ਵੀ ਕਰ ਸਕਣ। ਤੇ ਆਰਥਿਕ ਹਾਲਤ ਇੱਥੇ ਕਿਸਾਨੀ ਦੇ ਬਹੁਤ ਮਾੜੇ ਆ। ਸਰਕਾਰ ਦੀ ਮਦਦ ਦੀ ਇਹ ਉਡੀਕ ਕਰ ਰਹੇ ਆ ਜੀ ਵੀ ਸਰਕਾਰ ਇੱਥੇ ਪਹੁੰਚੇ ਤੇ ਇਹਨਾਂ ਦੀ ਮਦਦ ਕਰੇ ਜੀ।
ਤੁਹਾਡੇ ਇਲਾਕੇ ਦੇ ਪਤਵੰਤੇ ਸੱਜਣਾਂ ਵੱਲੋਂ ਕੋਈ ਅੱਗੇ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਜਾਂ ਸਰਕਾਰੀ ਦਰਬਾਰੇ ਤੱਕ, ਕੀ ਕੋਈ ਸੁਣਵਾਈ ਹੋਈ ਜਾਂ ਕਿਹੋ ਜਿਹੇ ਰਾਹਤ ਕਾਰਜ ਕੀਤੇ ਗਏ ਆ ਜੀ?
ਹਲੇ ਤਾਈਂ ਤਾਂ ਮੈਂ ਇਹੀ ਦੱਸਿਆ ਜੀ ਵੀ ਲੋਕਾਂ ਨੇ ਆਪ ਮੁਹਾਰੇ ਆਪ ਰਾਹਤ ਕਾਰਜਾਂ ਦੇ ਵਿੱਚ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਪਾਣੀ ਨਿਕਲਿਆ। ਸਰਕਾਰ ਦੇ ਤਾਂ ਅਸੀਂ ਆਪ ਖੁਦ, ਮੈਂ ਇੱਕ ਦਿਨ ਜਦੋਂ ਪਹੁੰਚਿਆ ਉੱਥੇ SDM ਸਾਹਿਬ ਕਹਿ ਚੁੱਕੇ ਸੀ ਵੀ ਹਜੇ ਤੱਕ ਸਰਕਾਰ ਦਾ ਕੋਈ ਫੰਡ ਨਹੀਂ ਹੈ। ਸਾਡੇ ਰੌਲਾ ਪਾਉਣ ਦੇ ਬਾਵਜੂਦ, ਕਹਿਣ ਤੋਂ ਬਾਅਦ ਔਰ ਹਲਕਾ ਇੰਚਾਰਜ ਸਾਹਿਬ ਉਸ ਤੋਂ ਬਾਅਦ ਪਹੁੰਚੇ, ਕਿਉਂਕਿ ਇੱਥੇ ਜਿਹੜੇ ਹਲਕਾ ਇੰਚਾਰਜ ਸਾਹਿਬ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਤਾਂ 4 ਦਿਨ ਤੱਕ ਇੱਥੇ ਸਾਰ ਵੀ ਨਹੀਂ ਲਈ। ਹਾਲਾਤ ਬਹੁਤ ਮਾੜੇ ਹੈ ਜੀ। ਔਰ ਜਿਹੜੀ ਆਪੋਜੀਸ਼ਨ ਪਾਰਟੀਆਂ, ਅਸੀਂ ਜਿਹੜੇ ਲੋਕ ਆਮ ਲੋਕ ਬੈਠੇ ਆ, ਇਹ ਲੋਕਾਂ ਨੇ ਆਪ ਦੇ ਸਹਿਯੋਗ ਨਾਲ ਆਪ ਹੀ ਇਹ ਪਾਣੀ ਬਾਹਰ ਕੱਢਿਆ, ਸਰਕਾਰ ਦੀ ਕਿਤੇ ਕੋਈ ਮਦਦ ਨਹੀਂ ਪਹੁੰਚੀ ਹਲੇ ਤੱਕ।
ਅੱਛਾ ਜੀ, ਮੈਨੂੰ ਇੱਕ ਗੱਲ ਹੋਰ ਸੁਣੋ, ਸਾਨੂੰ ਇੱਥੇ ਸੱਪਾਂ ਵਾਲੀ ਦੇ ਵਿੱਚ 290 ਰੁਪਏ ਦਿਹਾੜੀ ਮਿਲਦੀ, 290 ਰੁਪਏ ਹੈ ਦਿਹਾੜੀ।
ਜੀ ਜੀ ਹਾਂਜੀ ਜੀ।
ਅੱਛਾ, 290 ਦੇ ਨਾਲ ਗਰੀਬ ਬੰਦਾ ਦਿਹਾੜੀ ਜਾ ਕੇ ਮਕਾਨ ਸੰਭਾਲੂਗਾ ਕਿ ਦਿਹਾੜੀ ਕਰੂਗਾ? ਤੇ ਦਿਹਾੜੀ ਵਾਲੇ ਸਾਦੇ ਆ। ਹੁਣ ਆਪਣੇ 6ਵਾਂ ਦਿਨ ਹੋ ਗਿਆ ਬਾਰਿਸ਼ ਨੂੰ ਤੇ ਅੱਜ ਤੱਕ ਘਰੇ ਬੈਠੇ ਸਾਰੇ, ਤੇ ਕੀ ਖਾਵਾਂਗੇ?
ਖੇਤਾਂ 'ਚ ਕੰਮ ਹੀ ਨਹੀਂ ਚੱਲਦੇ।
ਜਨਰੇਟਰ ਚਲਾਏ ਲੋਕਾਂ ਨੇ, ਮੱਛਰ ਤੋਂ ਐਡੀ ਬੁਰੀ ਹਾਲਤ, ਲਾਈਟ ਵਾਲਿਆਂ ਦੇ ਪਿੱਛੇ ਪਾਣੀ ਖੜ ਗਿਆ, ਲਾਈਟ ਕੱਟ ਆਪਾਂ ਚਲਾ ਹੀ ਨਹੀਂ ਸਕਦੇ ਸੀ ਕਿਉਂਕਿ ਪਿੰਡ ਦੇ ਵਿੱਚ ਖਤਰਾ ਸੀ। 6 ਦਿਨ ਲੋਕਾਂ ਨੇ ਜਿਹੜੇ ਜਨਰੇਟਰ ਚਲਾਏ ਆ, 500 ਰੁਪਈਆ ਦਿਹਾੜੀ ਦਾ ਜਨਰੇਟਰ ਦਾ ਕਿਰਾਇਆ, 500 ਦਾ ਹੀ ਤੇਲ ਖਾਂਦਾ, 1000 ਰੁਪਈਆ ਗਰੀਬ ਆਪਦੀ ਰੋਟੀ ਪਕਾਊਗਾ ਕਿ ਉਹ ਲਿਆ ਕੇ ਚਲਾਊਗਾ? ਦੱਸੋ, ਐਡੀ ਬੁਰੀ ਹਾਲਾਤ ਹੋਈ ਹੈ।
ਤੇ ਸਾਡੇ ਵਰਗੇ ਬਜ਼ੁਰਗ ਤਾਂ ਕੱਪੜਾ ਪਾ ਲੈਂਦੇ ਸੀ ਡੰਡੇ ਤੇ, ਤੇ ਉਹ ਰਾਤ ਨੂੰ ਹਿਲਾ ਲਾ ਕੇ ਆ ਟਾਈਮ ਪਾਸ ਸੀ। ਸਰਕਾਰਾਂ ਨੂੰ ਕੀ ਚੱਟੀਏ? ਰੋਣੇ ਤਾਂ ਇਸ ਗੱਲ ਨੂੰ ਆ ਵੀ ਸਰਕਾਰ ਬਣਾਉਣ ਦਾ ਕੀ ਫਾਇਦਾ। ਆਪਾਂ ਤੈਨੂੰ ਇੱਕ ਫਰਜ਼ ਕੀਤਾ ਸਰਪੰਚ ਬਣਾ ਲਿਆ ਪਿੰਡ, ਤੂੰ ਮੁੱਦਾ ਮੁਖੀ ਹੈ, ਤੇਰੇ ਕੋਲੇ ਜਾ ਕੇ ਮੈਂ ਰੋਣਾ ਵੀ ਆਪਾਂ ਨੂੰ ਆਹ ਮੁਸੀਬਤ ਹੋ ਗਈ ਜਾਂ ਪੜੋਸੀ ਉਸੀ ਆਪਸੀ ਬੋਲ ਪਏ, ਤੇ ਤੇਰਾ ਹੱਕ ਹੈ ਆਉਣ ਦਾ, ਤਾਂ ਹੱਕ ਹੈ ਕਿ ਨਹੀਂ? MLA MP ਬਣਾਉਣ ਦਾ ਆਪਾਂ ਨੂੰ ਕੀ ਫਾਇਦਾ ਜੇ ਉਹਨਾਂ ਨੇ ਆਪਣੀ ਗਰਜ ਹੀ ਨਹੀਂ ਕਰਨੀ? ਤਾਂ ਉਦੋਂ ਤਾਂ ਆਪਣੇ ਪੈਰੀ ਹੱਥ ਲਾਉਂਦੇ ਆ ਕੇ, ਅੱਜ ਆਪਾਂ ਉਹਨਾਂ ਦੇ ਪੈਰੀ ਹੱਥ ਲਾ ਛੱਕ ਕੇ ਉਹਨਾਂ ਨੂੰ ਮੋਢੇ ਤੇ ਚੱਕੀ ਫਿਰਦੇ ਹੋ ਤਾਂ ਵੀ ਨਹੀਂ ਆਉਂਦੇ, ਤੇ ਫਿਰ ਬਣਾਉਣ ਦਾ ਫਾਇਦਾ? ਮੈਂ ਨੰਗੇ ਪੈਰੀ ਤੁਹਾਨੂੰ ਪੁਰਾਣੀਆਂ ਗੱਲਾਂ ਦੱਸਦਾ, ਮੈਂ ਗੁੱਸਾ ਨਾ ਮੰਨਿਆ ਜੇ, ਠਹਿਰੋ ਇੱਕ ਮਿੰਟ, ਚੁੱਪ ਕਰ। ਸਨ 62 63 ਦੇ ਵਿੱਚ 65 ਚਾ ਸੜਕ ਬਣੀ ਆਪਣੀ ਪੱਕੀ, ਬਲਰਾਮ ਨੂੰ MLA ਬਣਾ ਕੇ ਭੇਜਿਆ। ਅੱਜ ਤੱਕ ਅਸੀਂ ਕਹਿ ਦਈਏ ਨਾ ਅਸੀਂ ਕਾਂਗਰਸੀ ਰਹੇ ਪੁਰਾਣੇ, ਐਤਕੀ ਝਾੜੂ ਵਾਲਿਆਂ ਨੂੰ ਪਾਈਆਂ ਵੱਧ ਦੇ ਵੱਧ, ਤੇ ਸਾਡੀ ਤਾਂ ਕਿਤਾ ਵੀ ਨਹੀਂ ਸੁਣੀ। ਹੁਣ ਤੂੰ ਹਿਸਾਬ ਲਾ ਲਓ ਸਨ 65 ਤੋਂ ਤੇ ਕੀ ਗਰੀਬ ਕਰਾਂਗੇ ਤੇ ਦਿਹਾੜੀ ਹੋਈ ਰਹੀ ਸਾਡੀ। ਜ਼ਿਮੀਂਦਾਰ ਨਾਲ ਲੜ ਪਈਏ ਜਾ ਕੇ ਵੀ ਸਾਡੀ ਦਿਹਾੜੀ ਵਧਾਓ, ਕੋਈ ਸਰਕਾਰ ਮਦਦ ਕਰੇ ਫੇਰ। ਜੇ ਭਗਵੰਤ ਮਾਨ ਦੇ ਕੰਮ ਸੀ, ਜਿਹੜੀ ਕਣਕ ਸਾਨੂੰ ਮੋਦੀ ਸਾਹਿਬ ਜਾਂ ਕੋਈ ਵੀ ਦਿੰਦਾ ਸੀ 2 ਰੁਪਈਏ ਵਾਲੀ, ਉਹ ਵੀ ਚੱਕ ਕੇ ਬੰਦ ਕਰਤੀ। ਕਹਿੰਦੇ ਮੈਂ ਆਟਾ ਸਾਫ ਦੇਊਂਗਾ, ਮੈਂ ਆ ਦੇਈ ਖੜੇ। ਹੁਣ ਮੈਂ ਗਰੀਬ ਜਾ ਕੇ ਦਿਹਾੜੀ ਕਰ ਲੂੰਗਾ? 80 ਸਾਲ ਦੀ ਉਮਰ ਹੈ। ਇਹ ਗੱਲਾਂ ਕਰਨ ਨੂੰ ਬਣੀਆਂ ਹੁੰਦੀਆਂ, ਆਪਾਂ ਕੋਈ ਕਿਸੇ ਦੇ ਡਾਂਗ ਨਹੀਂ ਮਾਰਦੇ, ਆਪਣੀ ਪੰਜਾਬੀ ਬੋਲੀ ਹੈ। ਹੁਣ ਅਗਲੇ ਨੂੰ ਆਉਂਦਾ ਗੁੱਸਾ। ਤੇਰੇ ਦੌਲਤਪੁਰੇ ਦੇ ਵਿੱਚ ਹਰਨਾਮ ਸਿੰਘ, ਕਰਮ ਸਿੰਘ, ਗੁਰਦੀਪ, ਇਹ ਸਾਡੇ ਬਜ਼ੁਰਗਾਂ ਦੇ ਸਾਥੀ ਸੀ। ਉਹਨਾਂ ਵੇਲਿਆਂ ਦੇ ਵਿੱਚ ਇੱਕ ਸੇਤੀਆਂ ਦੇ ਕੰਮ ਹੁੰਦਾ ਸੀ, ਮੈਂ ਡਰਾਈਵਰੀ ਕਰਦਾ ਸੀ। ਕਿੰਨੀ ਜ਼ਮੀਨ ਹੈ ਦੌਲਤਪੁਰੇ ਦੀ, ਸਬਜ਼ੀ ਦੀ ਮੈਂ ਟਰਾਲੀ ਲਿਆਉਣੀ ਭਰ ਕੇ, ਰਾਹ ਠੱਲ ਕੇ ਉਹਨਾਂ, ਚਾਚਾ ਸਬਜ਼ੀ ਲੈ ਜਾਓ ਯਾਰ। ਅੱਜ ਮੇਰੇ ਖਿਆਲ ਕੋਈ ਪਾਣੀ ਨਹੀਂ ਪਿਆਉਂਦਾ ਕਿ ਪਿਆ ਦੂਗਾ?
ਸੋ ਬਿਲਕੁਲ ਸੰਤ ਰਾਮ ਜੀ, ਤੁਹਾਡੀਆਂ ਗੱਲਾਂ ਜਿਹੜੀਆਂ ਬਿਲਕੁਲ ਸਹੀ ਨੇ। ਕੀ ਨਾਂ ਦੱਸੇ?
ਰੇਸ਼ਮ ਸਿੰਘ ਹੈ।
ਰੇਸ਼ਮ ਸਿੰਘ ਜੀ, ਤੁਹਾਡੀਆਂ ਗੱਲਾਂ ਬਿਲਕੁਲ ਸਹੀ ਆ। ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਰਕਾਰਾਂ ਦਾ ਇੱਥੇ ਫਰਜ਼ ਬਣਦਾ ਆਉਣ ਤੇ ਹਾਲਾਤਾਂ ਦਾ ਜਾਇਜ਼ਾ ਲੈਣ।